ਪਹਿਲਾ ਸੂਆ ਸੂਈ ਹੋਈ ਹੈ, ਕ੍ਰਾਸ ਆ ਗਈ, ਦੇਸੀ ਬਣ ਵੀ ਹੈਗਾ, ਐਚ ਐਫ ਵਾਲਾ ਬਣ ਵੀ ਹੈਗਾ, ਯਾਨੀ ਕਿ ਸਾਰੀਆਂ ਲਗਭਗ ਦਿਨ ਬਰੀਡਾਂ ਦੀ ਕ੍ਰਾਸ ਆ ਗਈ। ਗੁਲਾਬੀ ਲੰਮਾ ਥਣ ਲੱਗਿਆ। ਸੂਈ ਨੂੰ ਦਿਨ ਕਾਲੇ ਕਿਆ ਹੋ ਗਏ ਬਾਈ?
ਛੇ।
ਛੇ ਛੇ ਦਿਨ ਸੂਈ ਨੂੰ ਹੋ ਗਏ। ਬਾਈ ਤੋਂ ਸਾਰੀ ਆਪਾਂ ਜਾਣਕਾਰੀ ਵੀ ਲਵਾਂਗੇ। ਸੱਤ ਲੀਟਰ ਦੁੱਧ ਤਿਆਰ ਆ, ਮਾਗਰ ਮੇਲ ਕਾਫ ਬੱਸਾ। ਆਜੋ, ਆਪਾਂ ਤੁਹਾਡੀ ਬਾਈ ਕਾਲੇ ਨਾਲ ਗੱਲ ਕਰਾਉਂਦੇ ਆ। ਕਾਲੇ, ਆ ਜਾ, ਉਰੇ ਆ ਜਾ ਕਾਲੇ। ਕੀ ਹਾਲ ਆ ਕਾਲੇ?
ਵਧੀਆ।
ਠੀਕ ਹੈ ਕਾਲੇ, ਘਰ ਦੀ ਹੈਗੀ?
ਹਾਂ, ਕਰੂ ਜਾ।
ਠੀਕ ਹੈ। ਹੁਣ ਇਸ ਟਾਈਮ ਦਿਨ ਕਿੰਨੇ ਹੋ ਗਏ ਸੂਈ ਨੂੰ?
ਛੇ ਦਿਨ ਹੋਏ।
ਜਮਾ ਤਸੱਲੀ ਵਾਲੇ?
ਹਾਂ।
ਸੂਆ ਕਿੰਨਵਾਂ?
ਸੂਆ ਪਹਿਲਾ।
ਪਹਿਲੇ ਸੂਏ ਸੂਈ ਹੈ, ਛੇ ਦਿਨ ਹੋ ਗਏ।
ਹਾਂ।
ਕਿੰਨਾ ਦੁੱਧ ਤਿਆਰ ਹੈ ਜਮਾ ਤਸੱਲੀ ਵਾਲਾ?
ਇਹ ਸੱਤ ਕਿਲੋ।
ਸੱਤ ਕਿਲੋ ਲੀਟਰ ਦੁੱਧ ਤਿਆਰ ਹੈ।
ਹਾਂ।
ਮਾਗਰ ਆ ਗਿਆ ਬੱਸਾ।
ਹਾਂ।
ਠੀਕ ਹੈ, ਦੁੱਧ ਚਿੱਟਾ ਬਾਈ?
ਹਾਂ ਹਾਂ, ਵਧੀਆ ਚਿੱਟਾ।
ਠੀਕ ਹੈ, ਸੰਘਣੇ ਦੁੱਧ ਵਾਲੀ ਆ। ਬਾਈ ਨੇ ਪਹਿਲਾਂ ਵੀ ਦੱਸਿਆ ਸੀ ਸਾਨੂੰ, ਕਹਿੰਦਾ ਚੰਗੀ ਆ, ਕਹਿੰਦਾ ਵੀ ਚਿੱਟਾ ਦੁੱਧ ਹੈ ਜਿਹੜਾ ਘਰੇ ਯੂਜ਼ ਕਰਨਾ ਚਾਹੁੰਦਾ। ਤੁਹਾਨੂੰ ਮੈਂ ਨੇੜਿਓਂ ਜੋ ਕੈਮਰਾ ਮਾਰ ਕੇ ਦਿਖਾਵਾਂ ਨਾ ਕਰਮ ਵਾਲੀ ਨੂੰ, ਆਹ ਦੇਖ ਲਓ, ਲੰਮਾ ਚਵਾਈ ਵਾਲਾ ਥਣ ਲੱਗਿਆ ਹੈਗਾ, ਮੁੱਠੀ ਵਾਲਾ ਗੁਲਾਬੀ ਥਣ ਲੱਗਿਆ। ਹਾਲੇ ਤੇਰੇ ਫੋਨ ਦੀ ਲਾਈਟ ਜਗਾ, ਆਪਾਂ ਟਾਈਮ ਵੀ ਦਿਖਾ ਦਈਏ ਆਪਣੇ ਸੱਜਣਾ ਨੂੰ। ਘਰੇਲੂ ਪਰਿਵਾਰ ਆ ਸੱਜਣੋ, ਕੋਈ ਵਪਾਰ ਦਾ ਕੰਮ ਨਹੀਂ। ਆਹ ਦੇਖ ਲਓ, ਬਾਰਾਂ ਵੱਜ ਕੇ ਤੀਹ ਮਿੰਟ ਹੋ ਗਏ, ਦੁਪਹਿਰ ਦੇ ਟਾਈਮ ਦੀ ਵੀਡੀਓ ਆ, ਖਾਲੀ ਕਰੀ ਹੋਈ ਹੈ ਤੜਕੇ। ਘਰੇਲੂ ਪਰਿਵਾਰ ਹੈ, ਬਾਕੀ ਗ- ਝੂਠ ਮਾਰਨ ਵਾਲਾ ਬੰਦਾ ਹੈ ਨਹੀਂਗਾ। ਕਾਲੇ, ਫੋਨ ਨੰਬਰ ਯਾਦ ਹੈ ਤੇਰਾ? ਯਾਦ ਨਹੀਂ? ਚਲੋ, ਆਪਾਂ ਸਕਰੀਨ ਤੇ ਵੀ ਲਿਖਾਂਗੇ। ਆਹ ਦੇਖ ਲਓ ਫੋਨ ਨੰਬਰ ਬਾਈ ਦਾ ਕਾਲੇ ਦਾ, ਛਿਹੱਤਰ ਦੋ ਸੌ ਉਣਹੱਤਰ ਸਤਾਈ ਦੋ ਸੌ ਤਿਰਾਸੀ, ਇਹ ਬਾਈ ਦਾ ਨੰਬਰ ਹੈ। ਕਾਲੇ, ਵਪਾਰ ਵਪੂਰ ਦਾ ਕੰਮ ਤਾਂ ਹੈ ਨਹੀਂ?
ਨਾ।
ਜੇ ਹੁਣ ਕਾਲੇ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਦਾ?
ਤੀਹ ਹਜ਼ਾਰ।
ਮਾਨਦਾਨ ਹੋ ਜੂ?
ਹਾਂ, ਮਾੜਾ ਮੋਟਾ ਹੋ ਜੂ।
ਠੀਕ ਹੈ। ਲਓ ਵੀ ਸੱਜਣੋ, ਬੰਦਾ ਨਰਮ ਹੈ, ਤੀਹ ਹਜ਼ਾਰ ਰੁਪਿਆ ਰੇਟ ਮੰਗਦਾ, ਮਗਰ ਬੱਛਾ ਆ ਗਿਆ। ਆ ਵੀ ਮੋਟੀ ਅੱਖ ਚ ਗਿਆ, ਜੇ ਕਿਤੇ ਬੱਸੀ ਹੁੰਦੀ ਇਹਦੀ ਕੀਮਤ ਦਾ ਹੀ ਫਰਕ ਪੈ ਜਾਣਾ ਸੀ। ਚਲੋ, ਜਾਇਜ਼ ਰੇਟ ਵਾਲੀ ਆ ਗਈ। ਆਹ ਛੋਟਾ ਬਿਸਕੁਟ ਵਾਲਾ ਕੰਨ ਲੱਗਿਆ, ਚੰਗੀ ਆ, ਠੰਡੀ ਸੀ ਲਾਣਾ ਕਾਲੇ?
ਹਾਂ, ਜਮਾ।
ਧਾਰ ਤੂੰ ਰੋਕਿਆ ਜਮਾ?
ਹਾਂ ਹਾਂ।
ਠੀਕ ਹੈ, ਮਾਰਦੀ ਮੂਰਦੀ ਤਾਂ ਨਹੀਂ?
ਨਾ, ਚੌਦੇ ਲੈ ਜੇ।
ਠੀਕ ਹੈ ਬਾਈ, ਚੋ ਕੇ ਲੈ ਜੇ ਦੋ ਡੰਗ, ਬਾਈ ਕਾਲਾ ਕਹਿੰਦਾ। ਤੇ ਬਾਕੀ ਤੁਸੀਂ, ਤੁਹਾਨੂੰ ਨੰਬਰ ਥੱਲੇ ਚੱਲੀ ਜਾਂਦਾ, ਘੰਟੀ ਮਾਰ ਲਿਓ। ਘਰੇਲੂ ਪਰਿਵਾਰ ਹੈ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।